ਦੇਖੋ, ਕੱਲ ਜੋ ਮਾਨਸਾ ਦੇ ਵਿੱਚ ਪ੍ਰਸ਼ਾਸਨ ਨੇ ਕੀਤਾ, ਉਹ ਘਬਰਾਹਟ ਹੈ ਆਪ ਪਾਰਟੀ ਦੀ, ਝਾੜੂ ਪਾਰਟੀ ਦੀ ਤੇ ਬਾਦਲਾਂ ਦੀ। ਰਲ ਕੇ ਇਹਨਾਂ ਨੇ ਸਮ੍ਰਿਤੀ ਇਰਾਨੀ ਜੀ ਦੇ ਚੌਪਰ ਨੂੰ ਲੈਂਡ ਕਰਨ ਦੇ ਵਿੱਚ ਸਹਿਯੋਗ ਨਹੀਂ ਦਿੱਤਾ। ਉਹਦੇ ਬਾਰੇ ਮੈਂ ਆਪਦੇ ਸੀਨੀਅਰ ਲੀਡਰ ਸਾਹਿਬਾਨ ਨਾਲ ਗੱਲ ਕੀਤੀ ਹੈ। ਅੱਜ ਐਕਸ਼ਨ ਵੀ ਹੋਊਗਾ, ਇੱਕ ਇੱਕ ਆਫੀਸਰ ਜਿਹੜਾ ਉਸ ਗੱਲ ਵਾਸਤੇ ਜ਼ਿੰਮੇਵਾਰ ਹੋਊਗਾ, ਉਹ ਇੱਥੋਂ ਚੱਕਿਆ ਜਾਊਗਾ। ਔਰ ਜਿਹੜਾ ਹੁਣ bjp ਇਸ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦੀ। ਇੰਨਾ ਖੌਫ ਸੀਗਾ, ਦੇਖੋ ਮੈਨੂੰ ਰਿਟਾਇਰਮੈਂਟ ਰੋਕੀ, ਮੇਰਾ ਰਾਜਨਾਥ ਜੀ ਦੀ ਰੈਲੀ ਨਹੀਂ ਸਟੇਡੀਅਮ ਦੇ ਵਿੱਚ ਹੋਣ ਦਿੱਤੀ, ਕੱਲ ਮੇਰੇ ਘਰ ਦੇ ਅੱਗੇ ਬੈਰੀਕੇਡਿੰਗ ਕਰ ਲਈ, ਅੱਜ ਮੇਰੇ ਮਦਰ ਇਨ ਲਾਅ ਨੂੰ ਜਾ ਕੇ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਮਨਜ਼ੂਰੀ ਲੈ ਕੇ ਕੰਪੇਨ ਕਰੋ, ਉਹਨਾਂ ਨੇ ਕਿਹੜਾ ਕੋਈ ਸਪੀਕਰ ਲਾਇਆ। ਇੰਨਾ ਖੌਫ ਹੈ ਸਾਰਿਆਂ ਦੇ ਵਿੱਚ ਕਿ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਪ੍ਰਸ਼ਾਸਨ ਵੱਲੋਂ ਵਰਤੇ ਜਾ ਰਹੇ ਹੈ। ਸੋ ਮੈਂ ਇਹੀ ਕਹੂੰਗੀ ਕਿ ਵੀ ਹੁਣ ਇਹੋ ਜਿਹੇ ਆਫੀਸਰ ਇੱਥੇ ਰਹਿਣੇ ਨਹੀਂ ਚਾਹੀਦੇ ਔਰ ਨਾ ਹੀ ਰਹਿਣਗੇ।
ਮਨਸ਼ਾ ਕੀ ਲੱਗਦਾ? ਮਨਸ਼ਾ ਕੀ ਲੱਗਦੀ?
ਮਨਸ਼ਾ ਇਹ ਹੈਗੀ ਹੈ ਕਿ ਡਰੇ ਹੋਏ ਹੈ, ਉਹਨਾਂ ਨੂੰ ਇਹ ਹੈ ਕਿ bjp ਜਿੱਤ ਰਹੀ ਹੈ। ਕੱਲ ਦੀ ਰੈਲੀ ਦੇ ਵਿੱਚ ਪਿੰਡਾਂ ਦੇ ਲੋਕ ਸੀਗੇ, ਕੱਲ ਜ਼ਿਮੀਂਦਾਰ ਕਿਸਾਨ ਭਰਾ ਉੱਥੇ ਬੈਠੇ ਸੀਗੇ ਜਿਹੜੇ ਸਾਨੂੰ ਸੁਣ ਰਹੇ ਸੀ। 4 ਘੰਟੇ 2 ਤੋਂ 6 ਵਜੇ ਤੱਕ ਕਿਸਾਨ ਭਰਾ, ਜ਼ਿਮੀਂਦਾਰ ਭਰਾ ਉੱਥੇ ਬੈਠ ਕੇ ਰੈਲੀ ਦੇ ਵਿੱਚ ਉਡੀਕ ਰਹੇ ਸੀ ਸ਼੍ਰੀਮਤੀ ਸਿਮਰਤੀ ਇਰਾਨੀ ਜੀ ਨੂੰ ਉਹਨਾਂ ਦੇ ਵਿਚਾਰ ਸੁਣਨ ਵਾਸਤੇ। ਮੇਰੀ ਬੇਨਤੀ ਤੇ ਹੀ ਉਹ ਵਾਪਸ ਗਏ ਹੈ ਕਿ ਵੀਰੋ, ਹੁਣ ਸ਼ਰਾਰਤ ਹੋ ਚੁੱਕੀ ਹੈ, ਤੁਹਾਨੂੰ ਵਾਪਸ ਜਾਣਾ ਪਊਗਾ, ਤੁਸੀਂ ਡਟ ਕੇ 1 ਤਰੀਕ ਨੂੰ ਵੋਟਾਂ ਪਾਓ ਤੇ ਝਾੜੂ ਨੂੰ ਤੀਲਾ ਤੀਲਾ ਕਰ ਦਿਓ, ਨਾਲੇ ਬਾਦਲਾਂ ਨੂੰ ਵੀ ਇੱਥੋਂ ਭਜਾਓ। ਫੇਰ ਉਹ ਉੱਥੋਂ ਗਏ ਹੈ। ਕਿਸਾਨ ਭਰਾ ਕੱਲ ਐਡੀ ਵੱਡੀ ਗਿਣਤੀ ਚ ਆਏ ਸੀਗੇ ਸਾਡੇ ਹੱਕ 'ਚ।
ਕੱਲ ਤੁਹਾਡੇ ਘਰ ਦੇ ਅੱਗੇ ਬੈਰੀਕੇਡਿੰਗ ਕਰ ਦਿੱਤੀ ਗਈ ਸੀ।
ਬਿਲਕੁਲ ਜੀ, ਉਹਦੀਆਂ ਵੀਡੀਓਜ਼ ਹੈਗੀਆਂ, ਮੈਂ ਤੁਹਾਨੂੰ ਭੇਜ ਦੂੰਗੀ ਬਾਅਦ ਚ। ਉਹਦੇ ਚ ਬਿਲਕੁਲ ਦੇਖੋ, ਬੈਰੀਕੇਡਿੰਗ ਕਰਨੀ ਹੁੰਦੀ ਹੈ ਕਿ 200 ਮੀਟਰ 500 ਮੀਟਰ ਤੇ ਕਰਨੀ ਚਾਹੀਦੀ ਸੀ। ਸਾਡਾ ਬਾਰ ਰੋਕ ਕੇ ਜੇ ਉੱਥੋਂ ਤੱਕ ਹੀ ਕਿਸਾਨਾਂ ਨੇ ਆ ਜਾਣਾ, Y+ ਮੇਰੇ ਕੋਲੇ ਸਿਕਿਉਰਿਟੀ ਹੈ, ਉਹਦਾ ਮਤਲਬ ਨਹੀਂ ਰਹਿ ਜਾਂਦਾ ਜੋ ਮੇਰੇ ਗੇਟ ਤੇ ਬੈਠੇ ਆ ਤੇ ਸਾਡੇ ਬੱਚੇ ਅੰਦਰ ਹੈ।